ਸਾਨੂੰ ਇੱਕ ਸ਼ਿਫਟ ਗੱਡੀ ਵਾਲਾ ਸੀ ਤੇ ਉਹ ਅਗਲੀ ਸਾਈਡ ਤੋਂ ਆਉਣ ਡਿਆ ਸੀ, ਅਸੀਂ ਇੱਧਰੋਂ ਜਾਂਦੇ ਸੀ ਤੇ ਪਿੱਛੋਂ ਇੱਕ ਹੈਵਾ ਆਉਣ ਡਿਆ ਸੀ ਵੱਡਾ ਟਿੱਪਰ, ਉਹਨੇ ਵੀ ਨਹੀਂ ਸਪੀਡ ਘੱਟ ਕੀਤੀ। ਉਹ ਜੋ ਗੱਡੀ ਵਾਲਾ ਆਉਣ ਡਿਆ ਸੀ, ਉਹਨੇ ਸਿੱਧੀ ਗੱਡੀ ਸਾਡੇ ਟਰੈਕਟਰ ਵੱਲੇ ਲਿਆਂਦੀ। ਅਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਟਰੈਕਟਰ ਥੱਲੇ ਲਾ ਦਿੱਤਾ ਸੜਕ ਤੋਂ, ਇਸ ਕਾਰਨ ਸਾਡੀ ਟਰਾਲੀ ਪਲਟ ਗਈ। ਉਹ ਸਾਡੇ 'ਚ ਸਿੱਧਾ ਵੱਜਣਾ ਸੀ, ਬੰਪਰ ਦੇ ਨਾਲ ਵੱਜਣਾ ਸੀ। ਉਸ ਦੀ ਸਾਨੂੰ ਇਹ ਨਹੀਂ ਪਤਾ ਉਹਦੇ ਨਾਲ ਕੀ ਹੋਣਾ ਸੀ, ਪਰ ਜੇ ਉਹ ਵੱਜ ਜਾਂਦਾ, ਸਪੀਡ ਕਾਫੀ ਸੀ, ਉਹ ਸੱਠ ਸੱਤਰ ਤੋਂ ਸਪੀਡ ਤੋਂ ਉੱਪਰ ਸੀ, ਜੇ ਉਹ ਵੱਜ ਜਾਂਦਾ ਤਾਂ ਫਿਰ ਉਸ ਦਾ ਵੀ ਨੁਕਸਾਨ ਸੀ, ਸਾਡਾ ਤਾਂ ਚਲੋ ਜੋ ਹੋਣਾ ਸੀ ਹੋ ਹੀ ਜਾਣਾ ਸੀ। ਜੀ, ਮੇਰਾ ਨਾਮ ਰਣਜੀਤ ਸਿੰਘ ਹੈ, ਅਸੀਂ ਝੋਕਰਾ ਮਰਾੜਾ ਤੋਂ ਆ। ਇਹ ਗੁਰਦਾਸਪੁਰੋਂ ਅਸੀਂ ਲੰਘ ਕੇ ਅੱਗੇ ਆਏ ਤੇ ਸਾਨੂੰ ਇੱਕ ਸ਼ਿਫਟ ਗੱਡੀ ਵਾਲਾ ਸੀ ਤੇ ਉਹ ਅਗਲੀ ਸਾਈਡ ਤੋਂ ਆਉਣ ਡਿਆ ਸੀ, ਅਸੀਂ ਇੱਧਰੋਂ ਜਾਂਦੇ ਸੀ ਤੇ ਪਿੱਛੋਂ ਇੱਕ ਹੈਵਾ ਆਉਣ ਡਿਆ ਸੀ ਵੱਡਾ ਟਿੱਪਰ, ਉਹਨੇ ਵੀ ਨਹੀਂ ਸਪੀਡ ਘੱਟ ਕੀਤੀ। ਉਹ ਜੋ ਗੱਡੀ ਵਾਲਾ ਆਉਣ ਡਿਆ ਸੀ, ਉਹਨੇ ਸਿੱਧੀ ਗੱਡੀ ਸਾਡੇ ਟਰੈਕਟਰ ਵੱਲੇ ਲਿਆਂਦੀ। ਅਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਟਰੈਕਟਰ ਥੱਲੇ ਲਾ ਦਿੱਤਾ ਸੜਕ ਤੋਂ, ਇਸ ਕਾਰਨ ਸਾਡੀ ਟਰਾਲੀ ਪਲਟ ਗਈ। ਬਾਕੀ ਸਾਡਾ ਨੁਕਸਾਨ ਕਾਫੀ ਹੋਇਆ। ਇਹ ਦੇਖੋ ਹੁਣ ਇਹ ਸਾਡੇ ਮਜ਼ਦੂਰ ਲੱਗੇ ਹੋਏ ਆ ਟਰਾਲੀ ਲੋਡ ਕਰਨਾ, ਇਹ ਸਾਨੂੰ ਡਬਲ ਖਰਚਾ ਪੈ ਰਿਹਾ। ਜੋ ਸਾਡਾ ਉਹ ਗੱਡੀ ਵਾਲਾ ਆ ਰਿਹਾ ਸੀ, ਉਹਨੇ ਇੱਕ ਵਾਰੀ ਨਹੀਂ ਸਾਡੇ ਲਾਗੇ ਆਣ ਕੇ ਪੁੱਛਿਆ ਕਿ ਬਈ ਬਚ ਗਏ ਹੋ ਜਾਂ ਕਿਵੇਂ। ਅਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ। ਬਾਕੀ ਚਲੋ ਗੱਡੀਆਂ ਵਾਲਿਆਂ ਨੂੰ ਬੇਨਤੀ ਕਿ ਬਈ ਤੁਸੀਂ ਘਰੋਂ ਨਿਕਲਦੇ ਹੋ, ਬਾਕੀ ਆਰਾਮ ਨਾਲ ਆਇਆ ਕਰੋ, ਆਪਣੇ ਜਿੱਥੇ ਵੀ ਪਹੁੰਚਣਾ ਥੋੜਾ ਟਾਈਮ ਨਾਲ ਤੁਰ ਪਿਆ ਕਰੋ, ਜੋ ਕਿ ਤੁਸੀਂ ਪਹਿਲਾਂ ਪਹੁੰਚ ਸਕੋ। ਬਾਕੀ ਸਾਡਾ ਜੋ ਨੁਕਸਾਨ ਹੋਇਆ ਉਹ ਸਾਨੂੰ ਪਤਾ ਵਾ, ਬਾਕੀ ਅਸੀਂ ਉਸ ਦੀ ਜਾਨ ਬਚਾਈ ਹੈ। ਚਲੋ ਨਾ ਅਸੀਂ ਉਸ ਨੂੰ ਬਚਾਇਆ, ਸਾਡਾ ਟਰੈਕਟਰ ਹੀ ਜਦੋਂ ਥੱਲੇ ਉਤਰ ਗਿਆ, ਉਹ ਬੜਾ ਵਧੀਆ ਸਾਫ਼ ਨਿਕਲ ਗਿਆ। ਉਸ ਨੇ ਇੱਕ ਵਾਰੀ ਵੀ ਨਹੀਂ ਸਾਨੂੰ ਪੁੱਛਿਆ ਕਿ ਬਾਈ ਤੁਸੀਂ ਬਚ ਗਏ ਹੋ ਜਾਂ ਕਿਵੇਂ ਕਿਵੇਂ ਨਹੀਂ। ਜੇ ਅਸੀਂ ਨਾ ਰੋਕਦੇ ਜਾਂ ਥੱਲੇ ਨਾ ਗੱਡੀ ਕਰਦੇ, ਟਰੈਕਟਰ ਨਾ ਕਰਦੇ, ਉਹ ਸਾਡੇ 'ਚ ਸਿੱਧਾ ਵੱਜਣਾ ਸੀ, ਬੰਪਰ ਦੇ ਨਾਲ ਵੱਜਣਾ ਸੀ। ਉਸ ਦੀ ਸਾਨੂੰ ਇਹ ਨਹੀਂ ਪਤਾ ਉਹਦੇ ਨਾਲ ਕੀ ਹੋਣਾ ਸੀ, ਪਰ ਜੇ ਉਹ ਵੱਜ ਜਾਂਦਾ, ਸਪੀਡ ਕਾਫੀ ਸੀ, ਉਹ ਸੱਠ ਸੱਤਰ ਤੋਂ ਸਪੀਡ ਤੋਂ ਉੱਪਰ ਸੀ, ਜੇ ਉਹ ਵੱਜ ਜਾਂਦਾ ਤਾਂ ਫਿਰ ਉਸ ਦਾ ਵੀ ਨੁਕਸਾਨ ਸੀ, ਸਾਡਾ ਤਾਂ ਚਲੋ ਜੋ ਹੋਣਾ ਸੀ ਹੋ ਹੀ ਜਾਣਾ ਸੀ।
ਪਿਛਲਾ ਜਿਹੜਾ ਟਰੋਲਾ ਆ ਰਿਹਾ ਸੀ, ਟਿੱਪਰ ਆ ਰਿਹਾ ਸੀ, ਉਹਦੀ
ਉਹ ਉਹ ਭਾਜੀ ਕ੍ਰੈਸ਼ਰ ਦਾ ਲੋਡ ਸੀ, ਉਸਨੇ ਵੀ ਨਹੀਂ ਸਪੀਡ ਹੌਲੀ ਕੀਤੀ। ਉਹ ਤਾਂ ਕ੍ਰੋਸ ਕਰ ਰਿਹਾ ਸੀ, ਜੋ ਅੱਗੋਂ ਗੱਡੀ ਵਾਲਾ ਸੀ ਉਸਨੇ ਵੀ ਨਹੀਂ ਸਪੀਡ ਹੌਲੀ ਕੀਤੀ। ਜੇ ਉਹ ਗੱਡੀ ਵਾਲਾ ਰੋਕ ਲੈਂਦਾ ਤਾਂ ਆਰਾਮ ਨਾਲ ਨਿਕਲ ਜਾਣੇ ਸੀ ਦੋਨੋਂ ਹੀ।
ਗੰਨਾ ਕੀੜੀ ਮਿਲ ਲੈ ਕੇ ਜਾ ਰਹੇ?
ਹਾਂਜੀ ਭਾਜੀ, ਕੀੜੀ ਮਿਲ ਜਾ ਰਹੇ ਸੀ, ਪਰ ਸਾ ਅਸੀਂ ਤਾਂ ਰਾਹ 'ਚ ਹੀ ਰਹਿ ਗਏ ਕੱਲ੍ਹ ਦੇ।
ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਸਾਡਾ ਸਰ ਨੁਕਸਾਨ ਟਰਾਲੀ ਦਾ ਇਹ ਹੇਠਲੀ ਸਾਈਡ ਦਾ ਰਿਮ ਆ, ਉਹ ਵੀ ਪਾੜ ਚੁੱਕਾ ਹੈ ਤੇ ਸਰ ਸਾਡੇ ਟਰੈਕਟਰ ਦਾ ਵੀ ਨੁਕਸਾਨ ਹੋਇਆ, ਸਪੈਂਡਲ ਟੁੱਟ ਗਿਆ। ਅਸੀਂ ਉਹ ਹੁਣ ਗੈਰੇਜ ਤੇ ਦੇ ਕੇ ਆਏ ਆ। ਬਾਕੀ ਅਸੀਂ ਇਹ ਬਗਾਨੇ ਟਰੈਕਟਰ ਟਰਾਲੀ ਮੰਗ ਕੇ ਲਿਆਂਦੇ ਆ। ਜੋ ਹਾਂ ਸਰ, ਗੰਨਾ ਤਾਂ ਤੁਹਾਡੇ ਸਾਹਮਣੇ ਹੀ ਆ ਜੋ ਇਹ ਵੱਢ।
ਗੰਨਾ ਵੀ ਥੋੜਾ ਬਹੁਤਾ ਖਰਾਬ ਹੋਇਆ ਹੋਣਾ, ਤੇ ਲੇਬਰ ਵੀ ਡਬਲ ਪੈ ਗਈ।
ਹਾਂਜੀ ਸਰ, ਜੇ ਇਹ ਜੋ ਵੱਢ ਟੁੱਕ ਹੋਈ ਹੈ, ਹੁਣ ਇਹ ਜ਼ਿਆਦਾਤਰ ਚੁੱਕਿਆ ਨਹੀਂ ਜਾਣਾ, ਮੋਟਾ ਮੋਟਾ ਹੀ ਚੱਕ ਰਹੇ ਆ। ਸਾਨੂੰ ਇੱਕ ਸ਼ਿਫਟ ਗੱਡੀ ਵਾਲਾ ਸੀ ਤੇ ਉਹ ਅਗਲੀ ਸਾਈਡ ਤੋਂ ਆਉਣ ਡਿਆ ਸੀ, ਅਸੀਂ ਇੱਧਰੋਂ ਜਾਂਦੇ ਸੀ ਤੇ ਪਿੱਛੋਂ ਇੱਕ ਹੈਵਾ ਆਉਣ ਡਿਆ ਸੀ ਵੱਡਾ ਟਿੱਪਰ, ਉਹਨੇ ਵੀ ਨਹੀਂ ਸਪੀਡ ਘੱਟ ਕੀਤੀ। ਉਹ ਜੋ ਗੱਡੀ ਵਾਲਾ ਆਉਣ ਡਿਆ ਸੀ, ਉਹਨੇ ਸਿੱਧੀ ਗੱਡੀ ਸਾਡੇ ਟਰੈਕਟਰ ਵੱਲੇ ਲਿਆਂਦੀ। ਅਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਟਰੈਕਟਰ ਥੱਲੇ ਲਾ ਦਿੱਤਾ ਸੜਕ ਤੋਂ, ਇਸ ਕਾਰਨ ਸਾਡੀ ਟਰਾਲੀ ਪਲਟ ਗਈ।
ਉਹ ਸਾਡੇ 'ਚ ਸਿੱਧਾ ਵੱਜਣਾ ਸੀ, ਬੰਪਰ ਦੇ ਨਾਲ ਵੱਜਣਾ ਸੀ। ਉਸ ਦੀ ਸਾਨੂੰ ਇਹ ਨਹੀਂ ਪਤਾ ਉਹਦੇ ਨਾਲ ਕੀ ਹੋਣਾ ਸੀ, ਪਰ ਜੇ ਉਹ ਵੱਜ ਜਾਂਦਾ, ਸਪੀਡ ਕਾਫੀ ਸੀ, ਉਹ ਸੱਠ ਸੱਤਰ ਤੋਂ ਸਪੀਡ ਤੋਂ ਉੱਪਰ ਸੀ, ਜੇ ਉਹ ਵੱਜ ਜਾਂਦਾ ਤਾਂ ਫਿਰ ਉਸ ਦਾ ਵੀ ਨੁਕਸਾਨ ਹੀ, ਸਾਡਾ ਤਾਂ ਚਲੋ ਜੋ ਹੋਣਾ ਸੀ ਹੋ ਹੀ ਜਾਣਾ ਸੀ। ਜੀ, ਮੇਰਾ ਨਾਮ ਰਣਜੀਤ ਸਿੰਘ ਹੈ, ਅਸੀਂ ਝੋਕਰਾ ਮਰਾੜਾ ਤੋਂ ਆ। ਇਹ ਗੁਰਦਾਸਪੁਰੋਂ ਅਸੀਂ ਲੰਘ ਕੇ ਅੱਗੇ ਆਏ ਤੇ ਸਾਨੂੰ ਇੱਕ ਸ਼ਿਫਟ ਗੱਡੀ ਵਾਲਾ ਸੀ ਤੇ ਉਹ ਅਗਲੀ ਸਾਈਡ ਤੋਂ ਆਉਣ ਡਿਆ ਸੀ, ਅਸੀਂ ਇੱਧਰੋਂ ਜਾਂਦੇ ਸੀ ਤੇ ਪਿੱਛੋਂ ਇੱਕ ਹੈਵਾ ਆਉਣ ਡਿਆ ਸੀ ਵੱਡਾ ਟਿੱਪਰ, ਉਹਨੇ ਵੀ ਨਹੀਂ ਸਪੀਡ ਘੱਟ ਕੀਤੀ। ਉਹ ਜੋ ਗੱਡੀ ਵਾਲਾ ਆਉਣ ਡਿਆ ਸੀ, ਉਹਨੇ ਸਿੱਧੀ ਗੱਡੀ ਸਾਡੇ ਟਰੈਕਟਰ ਵੱਲੇ ਲਿਆਂਦੀ। ਅਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਟਰੈਕਟਰ ਥੱਲੇ ਲਾਤਾ ਸੜਕ ਤੋਂ, ਇਸ ਕਾਰਨ ਸਾਡੀ ਟਰਾਲੀ ਪਲਟ ਗਈ। ਬਾਕੀ ਸਾਡਾ ਨੁਕਸਾਨ ਕਾਫੀ ਹੋਇਆ। ਇਹ ਦੇਖੋ ਹੁਣ ਇਹ ਸਾਡੇ ਮਜ਼ਦੂਰ ਲੱਗੇ ਹੋਏ ਆ ਟਰਾਲੀ ਲੋਡ ਕਰਨਾ, ਇਹ ਸਾਨੂੰ ਡਬਲ ਖਰਚਾ ਪੈ ਰਿਹਾ। ਜੋ ਸਾਡਾ ਉਹ ਗੱਡੀ ਵਾਲਾ ਆ ਰਿਹਾ ਸੀ, ਉਹਨੇ ਇੱਕ ਵਾਰੀ ਨਹੀਂ ਸਾਡੇ ਲਾਗੇ ਆਣ ਕੇ ਪੁੱਛਿਆ ਕਿ ਬਈ ਬਚ ਗਏ ਹੋ ਜਾਂ ਕਿਵੇਂ। ਅਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ। ਬਾਕੀ ਚਲੋ ਗੱਡੀਆਂ ਵਾਲਿਆਂ ਨੂੰ ਬੇਨਤੀ ਕਿ ਬਈ ਤੁਸੀਂ ਘਰੋਂ ਨਿਕਲਦੇ ਹੋ, ਬਾਕੀ ਆਰਾਮ ਨਾਲ ਆਇਆ ਕਰੋ, ਆਪਣੇ ਜਿੱਥੇ ਵੀ ਪਹੁੰਚਣਾ ਥੋੜਾ ਟਾਈਮ ਨਾਲ ਤੁਰ ਪਿਆ ਕਰੋ, ਜੋ ਕਿ ਤੁਸੀਂ ਪਹਿਲਾਂ ਪਹੁੰਚ ਸਕੋ। ਬਾਕੀ ਸਾਡਾ ਜੋ ਨੁਕਸਾਨ ਹੋਇਆ ਉਹ ਸਾਨੂੰ ਪਤਾ ਵਾ, ਬਾਕੀ ਅਸੀਂ ਉਸ ਦੀ ਜਾਨ ਬਚਾਈ ਹੈ। ਚਲੋ ਨਾ ਅਸੀਂ ਉਸ ਨੂੰ ਬਚਾਇਆ, ਸਾਡਾ ਟਰੈਕਟਰ ਹੀ ਜਦੋਂ ਥੱਲੇ ਉਤਰ ਗਿਆ, ਉਹ ਬੜਾ ਵਧੀਆ ਸਾਫ਼ ਨਿਕਲ ਗਿਆ। ਉਸ ਨੇ ਇੱਕ ਵਾਰੀ ਵੀ ਨਹੀਂ ਸਾਨੂੰ ਪੁੱਛਿਆ ਕਿ ਬਾਈ ਤੁਸੀਂ ਬਚ ਗਏ ਹੋ ਜਾਂ ਕਿਵੇਂ ਕਿਵੇਂ ਨਹੀਂ। ਜੇ ਅਸੀਂ ਨਾ ਰੋਕਦੇ ਜਾਂ ਥੱਲੇ ਨਾ ਗੱਡੀ ਕਰਦੇ, ਟਰੈਕਟਰ ਨਾ ਕਰਦੇ, ਉਹ ਸਾਡੇ 'ਚ ਸਿੱਧਾ ਵੱਜਣਾ ਸੀ, ਬੰਪਰ ਦੇ ਨਾਲ ਵੱਜਣਾ ਸੀ। ਉਸ ਦੀ ਸਾਨੂੰ ਇਹ ਨਹੀਂ ਪਤਾ ਉਹਦੇ ਨਾਲ ਕੀ ਹੋਣਾ ਸੀ, ਪਰ ਜੇ ਉਹ ਵੱਜ ਜਾਂਦਾ, ਸਪੀਡ ਕਾਫੀ ਸੀ, ਉਹ ਸੱਠ ਸੱਤਰ ਤੋਂ ਸਪੀਡ ਤੋਂ ਉੱਪਰ ਸੀ, ਜੇ ਉਹ ਵੱਜ ਜਾਂਦਾ ਤਾਂ ਫਿਰ ਉਸ ਦਾ ਵੀ ਨੁਕਸਾਨ ਹੀ, ਸਾਡਾ ਤਾਂ ਚਲੋ ਜੋ ਹੋਣਾ ਸੀ ਹੋ ਹੀ ਜਾਣਾ ਸੀ।
ਪਿਛਲਾ ਜਿਹੜਾ ਟਰੋਲਾ ਆ ਰਿਹਾ ਸੀ, ਟਿੱਪਰ ਆ ਰਿਹਾ ਸੀ, ਉਹਦੀ
ਉਹ ਉਹ ਭਾਜੀ ਕ੍ਰੈਸ਼ਰ ਦਾ ਲੋਡ ਸੀ, ਉਸਨੇ ਵੀ ਨਹੀਂ ਸਪੀਡ ਹੌਲੀ ਕੀਤੀ। ਉਹ ਤਾਂ ਕ੍ਰੋਸ ਕਰ ਰਿਹਾ ਸੀ, ਜੋ ਅੱਗੋਂ ਗੱਡੀ ਵਾਲਾ ਸੀ ਉਸਨੇ ਵੀ ਨਹੀਂ ਸਪੀਡ ਹੌਲੀ ਕੀਤੀ। ਜੇ ਉਹ ਗੱਡੀ ਵਾਲਾ ਰੋਕ ਲੈਂਦਾ ਤਾਂ ਆਰਾਮ ਨਾਲ ਨਿਕਲ ਜਾਣੇ ਸੀ ਦੋਨੋਂ ਹੀ।
ਗੰਨਾ ਕੀੜੀ ਮਿਲ ਲੈ ਕੇ ਜਾ ਰਹੇ?
ਹਾਂਜੀ ਭਾਜੀ, ਕੀੜੀ ਮਿਲ ਜਾ ਰਹੇ ਸੀ, ਪਰ ਸਾ ਅਸੀਂ ਤਾਂ ਰਾਹ 'ਚ ਹੀ ਰਹਿ ਗਏ ਕੱਲ ਦੇ।
ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਸਾਡਾ ਸਰ ਨੁਕਸਾਨ ਟਰਾਲੀ ਦਾ ਇਹ ਹੇਠਲੀ ਸਾਈਡ ਦਾ ਰਿਮ ਆ, ਉਹ ਵੀ ਪਾੜ ਚੁੱਕਾ ਹੈ ਤੇ ਸਰ ਸਾਡੇ ਟਰੈਕਟਰ ਦਾ ਵੀ ਨੁਕਸਾਨ ਆ, ਸਪੈਂਡਲ ਟੁੱਟ ਗਿਆ। ਅਸੀਂ ਉਹ ਹੁਣ ਗੈਰੇਜ ਤੇ ਦੇ ਕੇ ਆਏ ਆ। ਬਾਕੀ ਅਸੀਂ ਇਹ ਬਗਾਨੇ ਟਰੈਕਟਰ ਟਰਾਲੀ ਮੰਗ ਕੇ ਲਿਆਂਦੇ ਆ। ਜੋ ਹਾਂ ਸਰ, ਗੰਨਾ ਤਾਂ ਤੁਹਾਡੇ ਸਾਹਮਣੇ ਹੀ ਆ ਜੋ ਇਹ ਵੱਢ।
ਗੰਨਾ ਵੀ ਥੋੜਾ ਬਹੁਤਾ ਖਰਾਬ ਹੋਇਆ ਹੋਣਾ, ਤੇ ਲੇਬਰ ਵੀ ਡਬਲ ਪੈ ਗਈ।
ਹਾਂਜੀ ਸਰ, ਜੇ ਇਹ ਜੋ ਵੱਢ ਟੁੱਕ ਹੋਈ ਹੈ, ਹੁਣ ਇਹ ਜ਼ਿਆਦਾਤਰ ਚੁੱਕਿਆ ਨਹੀਂ ਜਾਣਾ, ਮੋਟਾ ਮੋਟਾ ਹੀ ਚੱਕ ਰਹੇ ਆ।